ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਬਹੁਤ ਸੋਹਣੀਆਂ ਨੇ, ਰੰਗ ਇਹਨਾਂ ਵਿੱਚ 30 ਤੋਂ 35 ਆਏ ਨੇ। ਕੇਸਰ ਕਰਾਚੀ ਬ੍ਰਾਂਡ ਦੀ ਕਲੈਕਸ਼ਨ ਹੈ। ਇਹਦੇ ਵਿੱਚ ਸੂਟ ਤੁਹਾਨੂੰ ਜਿਹੜਾ ਸ਼ਰਟ ਦਾ ਫੈਬਰਿਕ ਹੈ, ਉਹ ਤੁਹਾਨੂੰ ਗੀਜ਼ਾ ਕਾਟਨ ਵਿੱਚ ਮਿਲੇਗਾ, ਨੈਕ ਤੇ embroidery ਹੋਈ ਹੈ। ਬਾਟਮ ਜਿਹੜਾ ਹੈ ਉਹ ਰਿਓਨ ਦਾ ਮਿਲੇਗਾ, ਪਲੇਨ ਦਾ ਰਿਓਨ ਕਾਟਨ ਦਾ ਬਾਟਮ ਮਿਲੇਗਾ। ਇਹਦੇ ਵਿੱਚ ਦੁਪੱਟਾ ਪਿਓਰ ਬੈਂਬਰਿੰਗ ਸ਼ਿਫੋਨ ਡਿਜੀਟਲ ਪ੍ਰਿੰਟ ਨਾਲ ਮਿਲੇਗਾ। ਦੁਪੱਟਾ ਪ੍ਰਿੰਟਡ ਆਏਗਾ, ਬਾਟਮ ਪਲੇਨ ਆਏਗੀ, ਸ਼ਰਟ ਪ੍ਰਿੰਟਡ ਹੈ, ਗਲੇ ਤੇ ਕਢਾਈ ਹੋਈ ਹੈ। ਇਹ ਆਫਰਾਂ ਤੇ ਆਏ ਨੇ ਸੂਟ। ਜੇਕਰ ਤੁਸੀਂ ਇੱਕ ਸੂਟ ਬਾਈ ਕਰਦੇ ਹੋ, ਤੁਹਾਨੂੰ 1300 ਦੇ ਵਿੱਚ ਮਿਲੇਗਾ ਤੇ ਜੇਕਰ ਤੁਸੀਂ ਇਹ ਦੋ ਸੂਟ ਬਾਈ ਕਰਨਾ ਚਾਹੁੰਦੇ ਹੋ ਤੇ ਉਹਨਾਂ ਤੇ ਫਿਰ ਹੋਰ ਆਫਰ ਲੱਗ ਜੇਗੀ, ਉਹ ਤੁਹਾਨੂੰ ਸਿਰਫ ਤੇ ਸਿਰਫ 2100 ਰੁਪਏ ਦੇ ਵਿੱਚ ਮਿਲਣਗੇ। ਉੱਦਾਂ ਜੇਕਰ ਇੱਕ ਸੂਟ ਲੈਂਦੇ ਆ ਤਾਂ 1300 ਦਾ, ਤੇ ਇੱਦਾਂ ਦੋ ਲੈਂਦੇ ਹੋ ਤਾਂ 2100 ਦੇ ਵਿੱਚ ਇੱਥੇ ਤੁਹਾਨੂੰ ਲੈਸ ਹੋ ਜਾਏਗਾ। ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈ, ਇਹੀ ਰੇਟ ਲੱਗੇਗਾ ਫਾਈਨਲ ਜੋ ਤੁਹਾਨੂੰ ਇੱਥੇ ਦੱਸ ਰਹੀ ਹਾਂ। ਬਾਕੀ ਤੁਸੀਂ ਅਗਰ ਕਿਸੇ ਸੂਟ ਦੇ ਬਾਰੇ ਵਿੱਚ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਰੇਟ ਮੈਂ ਤੁਹਾਨੂੰ ਇਹਨੂੰ ਦੱਸ ਦਿੱਤਾ ਹੈ, ਡਿਟੇਲ ਦੱਸ ਦਿੱਤੀ ਹੈ ਇਹਨਾਂ ਦੀ। ਰੰਗ ਜਿਵੇਂ ਕਿ ਇਹਨਾਂ ਵਿੱਚ ਹੈਗੇ ਨੇ 30 ਤੋਂ 35, ਵੱਖਰੇ ਵੱਖਰੇ ਡਿਜ਼ਾਈਨ ਹੈ, ਬਟ ਰੇਟ, ਫੈਬਰਿਕ ਤੇ ਜਿਹੜਾ ਕਿ ਬਾਟਮ ਪਲੇਨ ਤੇ ਦੁਪੱਟਾ ਪ੍ਰਿੰਟਡ, ਸ਼ਰਟ ਪ੍ਰਿੰਟਡ, ਉਹ ਸਾਰਾ ਸੇਮ ਹੈ, ਫੈਬਰਿਕ ਉਹੀ ਹੈ। ਇਹ 700 ਦੇ ਵਿੱਚ ਦੋ ਸੂਟਾਂ ਵਾਲੀ ਆਫਰ ਆਈ ਹੈ। ਸ਼ਰਟ ਪ੍ਰਿੰਟਡ ਹੈ, ਬਾਟਮ ਪ੍ਰਿੰਟਡ ਹੈ, ਦੁਪੱਟਾ ਤੁਹਾਨੂੰ ਮਿਲੇਗਾ ਨਾਲ ਸ਼ਿਫੋਨ ਦਾ। ਚਾਰ ਰੰਗ ਇਹਦੇ ਵਿੱਚ ਆਏ ਨੇ ਤੇ ਇਹ ਸੂਟ ਭੈਣਾਂ ਨੂੰ ਬਹੁਤ ਪਸੰਦ ਆ ਰਹੇ ਨੇ, ਆਫਰਾਂ ਤੇ ਨੇ ਕਲੈਕਸ਼ਨਾਂ। ਇਹ ਤੁਹਾਨੂੰ 800 ਦੇ ਵਿੱਚ ਦੋ ਸੂਟ ਮਿਲ ਜਾਣਗੇ। ਬਹੁਤ ਸੋਹਣਾ ਡਿਜ਼ਾਈਨ ਹੋਇਆ ਹੈ। 800 ਦੇ ਵਿੱਚ ਦੋ ਸੂਟ, ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗਲੀ ਸੇਮ ਚਾਹੇ ਵੱਖਰੇ ਵੱਖਰੇ। ਟਾਈ ਡਾਈ ਵਾਲਾ ਜਿਹੜਾ ਕੋਟਾ ਦਾ ਮਸਲੀਨ ਦਾ ਦੁਪੱਟਾ ਤੁਹਾਨੂੰ ਮਿਲੇਗਾ, ਜਿਨ੍ਹਾਂ ਨਾਲ ਐਡ ਹੈ ਉਹ ਤੁਹਾਨੂੰ ਦੱਸਿਆ ਹੋਇਆ ਇੱਥੇ। 1500 ਦੇ ਵਿੱਚ ਨੈਕ ਡਿਜ਼ਾਈਨ, ਇਹ ਡਿਜ਼ਾਈਨ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ। ਚਿਕਨਕਾਰੀ ਵਰਕ ਹੋਇਆ ਸ਼ਰਟ ਤੇ, ਲੈਸ ਲੱਗੀ ਹੋਈ ਹੈ, ਤੁਹਾਨੂੰ ਐਕਸਟਰਾ ਹੋਰ ਇਹਦੇ ਤੇ ਕੋਈ ਕੰਮ ਕਰਨ ਦੀ ਲੋੜ ਨਹੀਂ ਹੈਗੀ। ਰੰਗ ਜਿਹੜੇ ਇਹਦੇ ਵਿੱਚ 8 ਹੈਗੇ ਨੇ ਤੇ ਸਾਰੇ ਹੀ ਰੰਗ ਜਿਹੜੇ ਅਵੇਲੇਬਲ ਨੇ। Top and bottom the superior quality ਦੀ ਜਿਹੜੀ ਕਲੈਕਸ਼ਨ ਆਈ ਹੈ, ਸਰਪਲਸ ਕਾਟਨ ਦੇ ਨਾਲ ਡਿਜੀਟਲ ਪ੍ਰਿੰਟ ਨਾਲ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ ਵੱਡੇ ਪਰ ਦਾ, ਲਗਭਗ 2 ਮੀਟਰ ਦਾ, ਬਾਰੇ ਦਾ ਵੱਡਾ ਹੈ ਤੇ ਬਾਟਮ ਦਾ ਵੀ ਸੇਮ ਹੀ ਹੈ, ਲਗਭਗ 2 ਮੀਟਰ ਦਾ ਵੱਡੇ ਪਰ ਦੇ ਨਾਲ ਤੁਹਾਨੂੰ ਮਿਲੇਗਾ। ਕਾਟਨ ਦਾ ਬਾਟਮ ਹੈ, ਸਰਪਲਸ ਕਾਟਨ ਦੀ ਸ਼ਰਟ ਹੈ, ਸ਼ਰਟ ਪ੍ਰਿੰਟਡ ਆਏਗੀ, ਬਾਟਮ ਪਲੇਨ ਆਏਗਾ ਤੇ 580 ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਕੋਈ ਐਕਸਟਰਾ ਨਹੀਂ ਹੈਗੇ। ਆਲ ਓਵਰ ਇੰਡੀਆ ਜਿਹੜੇ ਸੂਟ ਹੈ ਉਹ ਇਸੇ ਰੇਟ ਤੇ ਤੁਹਾਡੇ ਘਰ ਤੱਕ ਪਹੁੰਚਣਗੇ। ਬਾਕੀ ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 6239245750 ਐਡ ਕੀਤਾ ਹੋਇਆ, ਉਸ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.